ਆਪਣੇ ਹੈਗੇ ਉਹਨਾਂ ਨੂੰ ਵੀ ਕੋਸ਼ਿਸ਼ ਕਰਿਆ ਕਰੋ ਵੀ ਨਾਲ ਲੈ ਕੇ ਆਇਆ ਕਰੋ। ਅੱਜ ਦੇ ਦਿਨ ਇਹ ਨਹੀਂ ਵੀ ਮਹੀਨਾ ਪਹਿਲਾਂ, ਪੰਦਰਾਂ ਦਿਨ ਪਹਿਲਾਂ ਯੂਨੀਅਨਾਂ ਇੰਨਾ ਜ਼ੋਰ ਲਾ ਰਹੀਆਂ ਹਨ ਵੀ ਨੌ ਜੁਲਾਈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇਹ ਜਿਹੜੇ ਸਾਡੇ ਕਾਮਰੇਡ ਸਾਥੀ ਹੈ, ਇਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਡਿਸਪਲਿਨ ਦੇ ਵਿੱਚ ਰਹਿਣਾ ਸਿੱਖੋ। ਜੇ ਹੜਤਾਲ ਕਰਨੀ ਹੈ।
ਮੰਤਰੀ ਸ਼ੰਤਰੀ ਤੁਹਾਡੇ ਮੁੰਡੇ ਨੂੰ ਗੇੜੇ ਮਾਰਦੇ ਆ, ਉਹਨਾਂ ਨੂੰ ਸਵਾਲ ਜਵਾਬ ਕਰਿਆ ਕਰੋ। ਤੇ ਸਾਢੇ ਤਿੰਨ ਸਾਲ ਹੋ ਗਏ ਟਰਾਂਸਪੋਰਟ ਅਦਾਰੇ ਵਿੱਚ ਇਹਨਾਂ ਨੇ ਇੱਕ ਬੱਸ
ਜਿਹੜੇ ਨਾਰੇ ਆਪਾਂ ਤਾੜੀਆਂ ਨਾਲ ਲਾਉਣੇ ਆ। ਕੇਂਦਰ ਸਰਕਾਰ, ਕੇਂਦਰ ਸਰਕਾਰ, ਕੇਂਦਰ ਸਰਕਾਰ, ਕੇਂਦਰ ਸਰਕਾਰ।
ਮਜਬੂਰ ਹੋ ਕੇ ਆਵਾਜ਼ ਬੰਦ ਕਰਦੇ ਆ, ਕਿਉਂਕਿ ਇਹ ਜਿਹੜੀਆਂ ਸਰਕਾਰਾਂ ਕਹਿਣ ਨੂੰ ਕੁਝ ਹੋਰ, ਕਰਦੀਆਂ ਕੁਝ ਹੋਰ ਆ। ਉਹਨਾਂ ਨੂੰ ਸੁਬਾਹ ਚਾਰ ਵਜੇ ਉੱਠਦੇ ਆ, ਸ਼ਾਮ ਨੂੰ ਬਾਰਾਂ ਵਜੇ ਘਰੇ ਵੜਦੇ ਆ। ਉਹਨਾਂ ਦੇ ਪਰਿਵਾਰਾਂ ਦਾ ਇਹਨਾਂ ਨੂੰ ਕੋਈ ਫਿਕਰ ਨਹੀਂ, ਕਿਉਂਕਿ ਉਹ ਦਸ ਬਾਰਾਂ ਹਜ਼ਾਰ ਤੇ ਗੁਜ਼ਾਰਾ ਕਰਦੇ ਆ। ਸਾਡੇ ਹੜਤਾਲਾਂ ਮੁਜ਼ਾਹਰੇ ਕਰਕੇ ਦੇਣਾ ਪੈਂਦਾ ਹੈ, ਲੈਣਾ ਪੈਂਦਾ ਹੈ। ਇਹਨਾਂ ਨੇ ਕਿਤੇ ਆਪਦੀ ਆਪ ਦਸ ਤਰੀਕ ਤੋਂ ਪਹਿਲਾਂ ਤਨਖਾਹ ਨਹੀਂ ਪਾਈ।
ਮੈਂ ਜੀ ਕਾ ਜਸਵਿੰਦਰ ਕੌਰ।
ਕੀ ਨਾਮ ਹੈ?
ਜਸਵਿੰਦਰ ਕੌਰ।
ਤੇ ਕਿੱਥੋਂ ਆਏ ਹੋ ਤੇ ਕਿੱਥੇ ਜਾਣਾ ਸੀ?
ਮੈਂ ਉੱਥੋਂ ਸਾਬੋ ਕਿ ਤਲਵੰਡੀਓਂ ਆਏ ਆ, ਭਾਈ ਰੁਪਏ ਜਾਣਾ।
ਹਾਂ। ਤੇ ਕਿੰਨੇ ਸਮੇਂ ਤੋਂ ਬੈਠੇ ਹੋ ਇੱਥੇ?
ਹੋ ਗਿਆ ਵੀਹ ਮਿੰਟ, ਹਲੇ ਵੀਹ ਘੰਟਾ ਹੋ ਗਿਆ।
ਹਾਂ, ਘੰਟਾ। ਤੇ ਕਿੰਨੇ
ਸਾਬੋ ਕੀ ਤਲਵੰਡੀ ਸਰਬਾਬੋ ਕੀ ਤਲਵੰਡੀ ਤੋਂ ਆਏ ਆ, ਲੁਧਿਆਣੇ ਜਾਣਾ।
ਕਿੱਥੋਂ ਆਏ ਹੋ, ਕਿੱਥੇ ਜਾਣਾ ਹੈ? ਤੇ ਕਿੰਨੇ ਸਮੇਂ ਤੋਂ ਖੜੇ ਹੋ ਤੇ ਕੀ ਪਰੇਸ਼ਾਨੀ ਆ ਰਹੀ ਹੈ?
ਸੱਤ ਵਜੇ ਦੀ ਖੜੀ ਹਾਂ ਮੈਂ ਬਿਠੇ ਉੱਥੇ ਫਗਵਾੜੇ ਆਪਣੇ ਸਾਬੋ ਕੀ ਤਲਵੰਡੀ ਸੱਤ ਵਜੇ ਦੇ ਖੜੇ ਆ, ਆ ਹੁਣ ਇੱਥੇ ਤੱਕ ਆਏ ਆ। ਸਮਾਂ ਜਿਹੜੇ ਡਰਾਈਵਰ ਕੰਡਕਟਰ ਆ ਪ੍ਰਾਈਵੇਟ, ਉਹ ਮਖੌਲ ਕਰਦੇ ਆ।
ਇਹ ਹੜਤਾਲ ਦੇ ਕਰਕੇ ਪਰੇਸ਼ਾਨੀ ਆ ਬੱਚਿਆਂ ਨੂੰ ਲੈ ਕੇ ਆਉਣਾ ਤਾਂ ਬਹੁਤ ਭਾਰੀ ਹੋਣੀ ਹੈ ਜੀ।
ਮਜ਼ਾਕ। ਹੜਤਾਲ ਕਰਕੇ ਹੀ ਆ। ਹਾਂਜੀ, ਹੜਤਾਲ ਕਰਕੇ ਹੀ ਆ।
ਕੀ ਕਹਿਣਾ ਚਾਹੁੰਦੇ ਹੋ ਹੜਤਾਲ ਨੂੰ ਲੈ ਕੇ? ਕੀ ਇਹ ਜੋ ਹੜਤਾਲ
ਕੀ ਕਹਿਣਾ ਕੀ ਹੈ ਵੀਰੇ, ਕੋਈ ਕਿਹੜਾ ਕੋਈ ਕਿਸੇ ਦੇ ਸਿਹਤ ਤੇ ਅਸਰ ਆ? ਇਹ ਕਿਹੜਾ ਅੱਜ ਦਾ ਵਿੱਚ ਕੰਮ ਚੱਲੀ ਜਾਂਦਾ, ਇਹ ਤਾਂ ਨਾ ਹਟਣਾ ਨਾ ਹਟਿਆ ਵਾ। ਸਰਕਾਰ ਕੋਈ ਸੁਣਦੀ ਤਾਂ ਹੈ ਨੀ ਗੀ, ਕਰਦੇ ਕੁਛ ਹੋਰ ਆ, ਦੱਸਦੇ ਕੁਛ ਹੋਰ ਆ। ਸਭ ਰਲੀ ਮਿਲੀ ਭੁਗਤ ਆ ਤੇ ਪਬਲਿਕ ਨੂੰ ਹੀ ਮੂਰਖ ਬਣਾਈ ਜਾ ਰਹੇ ਨੇ, ਹੋਰ ਤਾਂ ਕੁਝ ਵੀ ਹੈ ਨਹੀਂਗਾ।
ਕੀ ਕਿੱਥੋਂ ਆਏ ਹੋ?
ਅਸੀਂ ਤਾਂ ਲੁਧਿਆਣੇ ਆਏ।
ਅੱਛਾ, ਤੇ ਕੀ ਹੋਇਆ?
ਕੀ ਅੱਜ ਸਟ੍ਰਾਈਕ ਕਰਕੇ ਕਿੰਨੀ ਕੁ ਪਰੇਸ਼ਾਨੀ ਆਈ ਹੈ?
ਬਹੁਤ ਪਰੇਸ਼ਾਨੀ ਰਸਤੇ 'ਚ ਆਈ ਹੈ ਨਾ, ਬ- ਔਖੇ ਹੁੰਦੇ ਹੀ ਆਏ ਆ।
ਹਾਂ,
ਕਹੇ ਹੁਣ ਵਾਪਸ ਜਾਣਾ ਜੇ ਤਾਂ ਥੋੜਾ ਟਾਈਮ ਲੱਗੂਗਾ ਸਾਨੂੰ ਜਾਣ ਨੂੰ।
ਕਿੰਨੇ ਸਮੇਂ ਤੋਂ ਬੈਠੇ ਹੋ ਤੁਸੀਂ? ਕਿੰਨੀ ਦੇਰ ਤੋਂ ਬੈਠੇ ਹੋ ਇੱਥੇ?
ਅਸੀਂ ਸਵੇਰੇ ਸੱਤ ਵਜੇ ਤੋਂ ਬੈਠੇ ਹਾਂ।
ਕਿੰਨੇ ਘੰਟਿਆਂ ਤੋਂ?
ਹਾਂਜੀ, ਸੱਤ ਵਜੇ ਤੋਂ ਬੈਠੇ ਹਾਂ ਉੱਥੇ। ਇੰਨਾ ਬਹੁਤ ਟਾਈਮ ਲੱਗ ਗਿਆ ਸਾਨੂੰ ਆਉਂਦੇ ਆਉਂਦੇ।
ਬਹੁਤ ਮੁਸ਼ਕਿਲ ਹੋਣਾ ਫਿਰ।
ਬਹੁਤ ਮੁਸ਼ਕਲ ਸੀ ਰਹੇ, ਇੱਕ ਗਰਮੀ ਇੰਨੀ, ਇੱਕ ਇੰਨੀ ਮੁਸ਼ਕਲ, ਬੱਸਾਂ ਮਿਲ ਹੀ ਨਹੀਂ ਰਹੀਆਂ ਸੀ ਕੋਈ, ਤੇ ਬੜੀ ਮੁਸ਼ਕਲ ਨਾਲ ਆਏ ਆ।
ਜਿਹੜੀ ਜਿਹੜੀ ਇਹ ਹੜਤਾਲ ਕੀਤੀ ਇਹਨਾਂ ਨੇ, ਪਤਾ ਤੁਹਾਨੂੰ ਕਿਉਂ ਕੀਤੀ ਗਈ ਹੈ?
ਇਹ ਪਤਾ ਨਹੀਂ ਕਿੰਨੇ ਕਹਿ ਰਹੇ ਨੇ ਵੀ ਆਹ ਜਿਹੜੇ ਅਹ, ਮੁਲਾਜ਼ਮ ਪੱਕੇ ਕੱਚੇ ਪੱਕਿਆਂ ਦੇ ਕਰਕੇ ਇਹਨਾਂ ਦਾ ਕੋਈ ਰੌਲਾ ਪਿਆ ਹੈ, ਇਹੀ ਕਹਿ ਰਹੇ ਸੀ।
ਕੀ ਇਹਨਾਂ ਦੀ ਮੰਗਾਂ ਜਾਇਜ਼ ਨਹੀਂ ਲੱਗਦੀਆਂ ਤੁਹਾਨੂੰ? ਕੀ ਇਹ ਹੜਤਾਲ ਦਾ ਰਸਤਾ ਇੱਕ ਠੀਕ ਹੈ?
ਕੋਈ ਜਾਇਜ਼ ਫਿਰ ਹੁਣ ਅਕਸਰ ਇੰਨੇ ਚਿਰ ਦਾ ਕੰਮ ਕਰਦੇ ਨੇ, ਜਾਇਜ਼ ਤਾਂ ਹੁੰਦੀਆਂ ਹੀ ਆ ਮੰਗਾਂ। ਏਦਾਂ ਜਾਇਜ਼ ਤੋਂ ਬਿਨਾਂ ਤਾਂ ਕੋਈ ਬਹਿੰਦਾ ਹੀ ਨਹੀਂ ਮੰਗਾਂ ਤੇ। ਉਹਨਾਂ ਦੇ ਆਪਦੇ ਅਸੂਲਾਂ ਲਈ ਬੈਠੇ ਨੇ ਉਹ ਵੀ ਸਾਨੂੰ ਸਾਨੂੰ ਪੱਕੇ ਕੀਤਾ ਜਾਵੇ, ਬਸ ਇਹੀ ਕਰਕੇ ਬੈਠੇ ਨੇ ਉਹ। ਫਿਰ ਜਨਤਾ ਨੂੰ ਪਰੇਸ਼ਾਨੀ ਨਾਲ ਉਨੀ ਝੱਲਣੀ ਪੈਣੀ।
Senior leader, Punjab Bank Federation, All India Bank Employees Association।
ਪਰ ਜੀ ਤੁਹਾਡਾ ਨਾਮ?
ਅੱਜ ਸਾਰੇ ਇੰਡੀਆ ਦੇ ਵਿੱਚ ਤਮਾਮ ਸੈਂਟਰ ਟ੍ਰੇਡ ਯੂਨੀਅਨਾਂ, ਸਟੇਟ ਫੈਡਰੇਸ਼ਨਾਂ ਤੇ ਬੈਂਕਾਂ ਦੇ ਮੁਲਾਜ਼ਮਾਂ ਵੱਲੋਂ ਇੱਕ ਦਿਨ ਦੀ ਜਿਹੜੀ ਹੜਤਾਲ ਕੀਤੀ ਜਾ ਰਹੀ ਹੈ। ਇਹਦੇ ਵਿੱਚ ਬੈਂਕਾਂ ਦੇ ਨਾਲ ਨਾਲ ਐਲ I C ਦੇ ਮੁਲਾਜ਼ਮ, ਜਨਰਲ ਇੰਸ਼ੋਰੈਂਸ ਦੇ ਮੁਲਾਜ਼ਮ, ਪੀ ਆਰ ਟੀ ਦੇ ਮੁਲਾਜ਼ਮ, ਬੀ ਐਸ ਐਨ ਐਲ ਦੇ ਮੁਲਾਜ਼ਮ, ਉਹ ਵੀ ਇੱਕ ਦਿਨ ਦੀ ਹੜਤਾਲ ਤੇ ਗਏ ਨੇ, ਕਿਉਂਕਿ ਪਿਛਲੇ ਗਿਆਰਾਂ ਸਾਲੋਂ ਦੇਖਿਆ ਜਾਵੇ ਤਾਂ ਇੱਥੋਂ ਦੀ ਮੋਦੀ ਸਰਕਾਰ ਨੇ ਜੋ ਨੀਤੀਆਂ ਲਾਗੂ ਕੀਤੀਆਂ ਨੇ, ਜੋ ਜਿਹੋ ਜਿਹਾ ਸਿਸਟਮ ਦਿੱਤਾ ਹੈ, ਲਗਾਤਾਰ ਪ੍ਰਾਈਵੇਟੇਸ਼ਨ ਹੋ ਰਿਹਾ ਹੈ, ਪਬਲਿਕ ਸੈਕਟਰ ਖਤਮ ਕੀਤਾ ਜਾ ਰਿਹਾ ਹੈ, ਲੋਕਾਂ ਨੂੰ ਜਿਹੜਾ ਰੁਜ਼ਗਾਰ ਹੈ ਉਹ ਘਟਾਇਆ ਜਾ ਰਿਹਾ ਹੈ, ਨਵੀਆਂ ਜਿਹੜੀਆਂ ਵੈਕੈਂਸੀਆਂ ਨੇ ਉਹ ਕ੍ਰੀਏਟ ਨਹੀਂ ਕੀਤੀਆਂ ਜਾ ਰਹੀਆਂ, ਜਾਂ ਜਿਹੜੇ ਬੰਦੇ ਭਰਤੀ ਕੀਤੇ ਜਾ ਰਹੇ ਨੇ ਠੇਕੇ ਤੇ ਭਰਤੀ ਕੀਤੇ ਜਾ ਰਹੇ ਨੇ। ਅੱਜ ਤੁਸੀਂ ਕਿਸੇ ਵੀ ਅਦਾਰੇ ਵਿੱਚ ਜਾ ਵੜੋ, ਜਿਹੜੇ ਰੈਗੂਲਰ ਮੁਲਾਜ਼ਮ ਹੈ ਬਹੁਤ ਘੱਟ ਮਿਲਣਗੇ, ਠੇਕੇ ਵਾਲੇ ਜਿਹੜੇ ਹੈ, ਆਊਟਸੋਰਸਿੰਗ ਵਾਲੇ ਹੈ, ਉਹੀ ਮੁਲਾਜ਼ਮ ਕੰਮ ਕਰ ਰਹੇ ਨੇ। ਉਹਨਾਂ ਦੀਆਂ ਤਨਖਾਹਾਂ ਜੇ ਅਸੀਂ ਦੇਖੀਏ, ਇੱਕ ਨੋਮੀਨਲ ਤਨਖਾਹ ਦਿੱਤੀ ਜਾ ਰਹੇ ਨੇ, ਕੋਈ ਉਹਨਾਂ ਦੇ ਸਰਵਿਸ ਰੈਗੂਲੇਸ਼ਨ ਨਹੀਂ ਹੈ, ਕੋਈ ਉਹਨਾਂ ਦੀ ਤਨਖਾਹ ਪਰਮਾਨੈਂਟ ਨਹੀਂ ਹੈ, ਉਹਨਾਂ ਨੂੰ ਜਦੋਂ ਮਰਜ਼ੀ ਕੱਢ ਦਿੱਤਾ ਜਾਵੇ। ਇਸ ਤਰ੍ਹਾਂ ਦੇ ਜਿਹੜੇ ਹਾਲਾਤ ਪੈਦਾ ਕਰਕੇ ਜਿਹੜੀਆਂ ਟ੍ਰੇਡ ਯੂਨੀਅਨ ਨੇ, ਜੇ ਇੱਥੋਂ ਆਪਾਂ ਦੇਖੀਏ, ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਜਿਹੜੇ ਲੇਬਰ ਲਾ ਅਮੈਂਡਮੈਂਟ ਕੀਤੇ ਜਾ ਰਹੇ ਨੇ ਜਾਂ ਟ੍ਰੇਡ ਯੂਨੀਅਨ ਦੇ ਰਾਈਟ ਨੇ ਉਹ ਕਰਟੇਲ ਕੀਤੇ ਜਾ ਰਹੇ ਨੇ। ਲਗਾਤਾਰ ਸੰਘਰਸ਼ ਕਰਕੇ ਜਿੱਥੇ ਮੁਲਾਜ਼ਮਾਂ ਨੇ ਅੱਠ ਘੰਟੇ ਦਾ ਵਰਕਿੰਗ ਆਵਰ ਮੰਗੇ ਨੇ ਜਾਂ ਕੀਤੇ ਨੇ, ਲਾਗੂ ਕਰਵਾਏ ਨੇ, ਲਗਾਤਾਰ ਸਰਕਾਰਾਂ ਜਿਹੜੀਆਂ ਦਸ ਘੰਟੇ ਕਰ ਰਹੀਆਂ ਨੇ, ਕਿਤੇ ਜਿਹੜੇ ਇੰਡਸਟਰੀਜ਼ ਨੇ ਉਹ ਵੀ ਲਗਾਤਾਰ ਕਹਿ ਰਹੇ ਨੇ ਵੀ ਸੱਤਰ ਘੰਟੇ ਜਾਂ ਅੱਸੀ ਘੰਟੇ ਜਿਹੜੇ I T sector ਦੇ ਮੁਲਾਜ਼ਮ ਹੈ ਉਹਨਾਂ ਨੂੰ ਕੰਮ ਕਰਨਾ ਜਾ ਰਿਹਾ।
ਜਿੰਦਲ ਸਾਹਿਬ, ਬਹੁਤ ਸੈਂਟਰ ਦੇ ਮਹਿਕਮੇ ਨੇ, ਅਦਾਰੇ ਨੇ, ਕੀ ਉਹ ਸਾਰੇ ਤੁਹਾਡੇ ਸਮਰਥਨ ਦੇ ਵਿੱਚ?
ਹਾਂ, ਅੱਜ ਜਿਹੜੀ ਹੜਤਾਲ ਹੈ ਸਾਰੇ ਜਿਹੜੇ ਸੈਂਟਰ ਦੇ ਮੁਲਾਜ਼ਮ ਨੇ, ਇਹ ਹੋ ਸਕਦਾ ਵੀ ਕੁਝ ਮੁਲਾਜ਼ਮਾਂ ਦੀਆਂ ਜਥੇਬੰਦੀਆਂ ਅੱਜ ਹੜਤਾਲ ਤੇ ਨਾ ਗਈਆਂ ਹੋਣ। ਪਰਸਨਲ ਤੌਰ ਤੇ ਜੇ ਅੱਜ ਦੇਖੀਏ, ਬੈਂਕਾਂ ਵਿੱਚ ਵੀ ਦੇਖੀਏ, ਇੱਕ All India Bank Employees Association ਹੈ ਜਿਹੜੀ ਹਮੇਸ਼ਾ ਲੋਕਾਂ ਨਾਲ ਖੜੀ ਹੈ, ਮੁਲਾਜ਼ਮਾਂ ਨਾਲ ਖੜੀ ਹੈ, ਕਿਰਤਾਂ ਨਾਲ ਖੜੀ ਹੈ, ਉਹ ਅੱਜ ਹੜਤਾਲ ਤੇ ਹੈ, ਬੈਂਕ ਵੀ ਹੜਤਾਲ ਤੇ ਹੈ। ਇੱਕ ਐਨਸੀਬੀ ਹੈ, ਉਹ ਹੜਤਾਲ ਤੇ ਨਹੀਂ ਹੈ। ਇਸੇ ਕਰਕੇ ਤੁਹਾਨੂੰ ਐਸਬੀਆਈ ਦੇ ਵਿੱਚ ਅੱਜ ਫੰਕਸ਼ਨ ਮਿਲੂਗੀ ਜਾਂ ਜਿਹੜੀ ਆਈ ਬੋਰਡ ਦੇ ਅਫਸਰ ਹੈ, ਉਹ ਹੜਤਾਲ ਤੇ ਨਹੀਂ ਹੈ।
ਇਸ ਵਪਾਰੀ ਵੀ ਤੁਹਾਡੇ ਨਾਲ ਸ਼ਾਮਲ?
ਵਪਾਰੀ ਵੀ ਹੈ, ਕਿਉਂਕਿ ਜਿਹੜਾ ਜੀਐਸਟੀ ਲਾਗੂ ਕੀਤਾ ਗਿਆ, ਲਗਾਤਾਰ ਜਿਹੜਾ ਉਹਨਾਂ ਦੇ ਘਟਾਲੇ ਹੋ ਰਹੇ ਨੇ, ਜੀਐਸਟੀ ਵਧਾਇਆ ਜਾ ਰਿਹਾ ਹੈ, ਉਹਨਾਂ ਦੀਆਂ ਤਨਖਾਹ ਦਾ ਉਹਨਾਂ ਦਾ ਸਿਸਟਮ ਹੈ ਉਹ ਖਰਾਬ ਹੋ ਰਿਹਾ ਹੈ। ਜਾਂ ਅਸੀਂ ਦੇਖੀਏ ਜਿਹੜੀਆਂ ਇੱਥੋਂ ਦੀਆਂ ਸਰਕਾਰਾਂ ਨੇ, ਪੰਜਾਬ ਸਰਕਾਰ ਦੇਖੀਏ, ਲੈਂਡ ਪੂਲਿੰਗ ਸਿਸਟਮ ਨੂੰ ਸ਼ੁਰੂ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਉਹਦਾ ਕੀ ਪਰਪਸ ਹੈ? ਵੀ ਲੋਕਾਂ ਦੀਆਂ, ਕਿਸਾਨਾਂ ਦੀਆਂ ਜ਼ਮੀਨਾਂ ਨੂੰ ਇੱਕ ਇਕੱਠੀਆਂ ਕਰਕੇ ਇੱਥੋਂ ਦੇ ਇੰਡਸਟਰੀ ਨੂੰ ਦੇ ਦਿਓ ਜਾਂ ਇੱਥੋਂ ਦੇ ਕਲੋਨਾਈਜ਼ਰ ਨੂੰ ਦੇ ਦਿਓ ਜਾਂ ਉਹਨਾਂ ਨੂੰ ਆਪ ਮਹਿੰਗੇ ਭਾਅ ਤੇ ਵੇਚ ਕੇ ਸਰਕਾਰਾਂ ਦੇ ਫਾਇਦੇ ਕੱਢ ਕੇ।
ਰਾਈਟ ਵਿੰਗ ਰਾਈਟ ਵਿੰਗ ਦਾ ਕਹਿਣਾ ਹੈ ਕਿ ਜਿਸ ਤਰੀਕੇ ਨਾਲ ਚੱਲ ਰਿਹਾ ਹੈ, ਸਭ ਕੁਝ ਲੈਫਟ ਵਿੰਗ ਦਾ ਪ੍ਰੋਪਗੈਂਡਾ ਹੈ।
ਇਹ ਪ੍ਰੋਪਗੈਂਡਾ ਨਹੀਂ ਹੈ। ਇਹ ਲਗਾਤਾਰ ਜਿਹੜੇ ਮੁਲਾਜ਼ਮ ਨੇ ਇੱਥੋਂ ਦੀਆਂ ਨੀਤੀਆਂ ਦੇ ਖਿਲਾਫ ਲੜ ਰਹੇ ਨੇ, ਜਿਹੜੀਆਂ ਸਰਕਾਰਾਂ ਦੀਆਂ ਨੀਤੀਆਂ ਨੇ। ਉਹਦੇ ਵਿੱਚ ਜਿਹੜੀ ਹੈਗੇ ਨੇ ਅਨਆਰਗਨਾਈਜ਼ਡ ਸੈਕਟਰ, ਇਹ ਨਾ ਦੇਖੋ ਵੀ ਬੈਂਕਾਂ ਦੇ ਮੁਲਾਜ਼ਮ ਨੇ, ਇਹ ਆਰਗੇਨਾਈਜ਼ਡ ਨੇ, ਪਰ ਟੋਟਲ ਵਰਕ ਫੋਰਸ ਦਾ ਜਿਹੜੇ ਆਰਗੇਨਾਈਜ਼ਡ ਹੈ ਛੇ ਪਰਸੈਂਟ ਨੇ, ਬਾਕੀ ਜਿਹੜੇ ਮੁਲਾਜ਼ਮ ਨੇ, ਬਾਕੀ ਜਿਹੜੇ ਕੰਮ ਨੇ ਅਨਆਰਗਨਾਈਜ਼ਡ ਨੇ। ਉਹਨਾਂ ਦਾ ਕੋਈ ਸਰਵਿਸ ਕੰਡੀਸ਼ਨ ਵੀ ਨਹੀਂ ਹੈ, ਉਹਨਾਂ ਦੀਆਂ ਤਨਖਾਹ ਵੀ ਨਹੀਂ ਹੈ। ਤਾਂ ਕਿ ਮਿਨੀਮਮ ਜਿਹੜੀ ਡਿਮਾਂਡ ਕੀਤੀ ਗਈ ਹੈ, ਛੱਬੀ ਹਜ਼ਾਰ ਦੀ ਡਿਮਾਂਡ ਕੀਤੀ ਗਈ ਹੈ, ਇਹਨਾਂ ਨੂੰ ਉਹਨਾਂ ਨੂੰ ਮਿਲਦੇ ਕਿੰਨੇ ਨੇ? ਪੰਜ ਹਜ਼ਾਰ, ਦਸ ਹਜ਼ਾਰ, ਪੰਦਰਾਂ ਹਜ਼ਾਰ।
ਜਿੰਦਲ ਸਾਹਿਬ, ਇਸ ਚੀਜ਼ ਨੂੰ ਲੱਗਿਆ ਤਾਂ ਤੁਹਾਡੀ ਐਜੀਟੇਸ਼ਨ ਇੱਕ ਦਿਨ ਦਾ ਭਾਰਤ ਬੰਦ ਦਾ ਐਲਾਨ ਤੋਂ ਬਾਅਦ ਸਰਕਾਰ ਸੁਣੇਗੀ ਜਾਂ ਤੁਹਾਡੇ ਮਸਲੇ ਹੱਲ ਹੋਣਗੇ?
ਨਹੀਂ, ਇੱਥੋਂ ਦੀਆਂ ਸਰਕਾਰਾਂ ਜਿਹੜੀਆਂ ਨੇ, ਇਹ ਸਹੀ ਗੱਲ ਹੈ ਵੀ ਆਮ ਲੋਕਾਂ ਦੀਆਂ ਗੱਲਾਂ ਸੁਣ ਕੇ ਰਾਜੀ ਨਹੀਂ ਹੈ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਉਂ-ਜਿਉਂ ਸੰਘਰਸ਼ ਬਦਲਣਗੇ, ਜਿਉਂ-ਜਿਉਂ ਨੀਤੀਆਂ ਦੇ ਖਿਲਾਫ ਲੋਕ ਉੱਠਣਗੇ, ਤਾਂ ਲੋਕ ਆਰਗੇਨਾਈਜ਼ ਹੋਣਗੇ, ਸੰਘਰਸ਼ ਵੀ ਬਣਨਗੇ, ਤਾਂ ਸਰਕਾਰਾਂ ਨੂੰ ਵੀ ਸੁਣਨਾ ਪਊਗਾ।
ਕੋਈ ਸਟ੍ਰੈਟਜੀ ਬਣਾਈ ਗਈ ਹੈ ਇਸ ਸੰਬੰਧ?
ਹਾਂ, ਇਸ ਤੋਂ ਜਿਹੜਾ ਬਾਅਦ ਹੈ ਰਿਵਿਊ ਕੀਤੇ ਜਾਣਗੀਆਂ, ਸੈਂਟਰ ਡਿਵੀਜ਼ਨ ਵੱਲੋਂ ਰਿਵਿਊ ਕੀਤਾ ਜਾਊਗਾ, ਉਹਦੇ ਵਿੱਚ ਜੋ ਅਗਲਾ ਪ੍ਰੋਗਰਾਮ ਹੋਊਗਾ ਉਹ ਜਿਹੜੀਆਂ ਸਾਰੇ ਮਜ਼ਦੂਰ ਜਥੇਬੰਦੀਆਂ ਲਾਗੂ ਕਰਨ।
ਹਾਂਜੀ, ਮੈਂ ਪ੍ਰਵੀਨ ਸ਼ਰਮਾ, ਜੀਐਮ ਪੀਆਰਟੀਸੀ। ਵੱਖ-ਵੱਖ ਯੂਨੀਅਨਾਂ ਵੱਲੋਂ ਜੋ ਅੱਜ ਦੇਸ਼ ਵਿਆਪੀ ਹੜਤਾਲ ਹੈ, ਉਹਦੇ ਇੱਕ ਹਿੱਸੇ ਵਿੱਚ ਪੀਆਰਟੀਸੀ ਦੇ ਵੀ ਵਰਕਰ ਹੜਤਾਲ ਵਿੱਚ ਸ਼ਾਮਿਲ ਨੇ। ਤੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨਾਂ ਨੂੰ ਜਲਦੀ ਬੁਲਾ ਕੇ ਇਹਨਾਂ ਦੀ ਮੰਗਾਂ ਤੇ ਵਿਚਾਰ ਕਰਕੇ ਜਲਦੀ ਇਹਨਾਂ ਨੂੰ ਡਿਊਟੀਆਂ ਤੇ ਭੇਜਿਆ ਜਾ ਸਕੇ, ਤਾਂ ਜੋ ਪਬਲਿਕ ਅਦਾਰਾ ਹੋਣ ਕਰਕੇ ਲੋਕਾਂ ਨੂੰ ਸਹੂਲਤ ਦਿੱਤੀ ਜਾ ਸਕੇ।
ਸਰ, ਕਿੰਨਾ ਕੁ ਪ੍ਰਭਾਵ ਇਲਾਕੇ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਕਿਉਂਕਿ ਸਵਾਰੀਆਂ ਵੀ ਕਾਫੀ ਮਤਲਬ ਲੰਬੇ ਸਮੇਂ।
ਅੱਜ ਸਵਾਰੀ ਨੂੰ ਪਹਿਲੇ ਥੋੜ੍ਹਾ ਪਤਾ ਹੋਣ ਕਰਕੇ ਹੜਤਾਲ, ਸਵਾਰੀ ਬਹੁਤ ਘੱਟ ਹੈ ਤੇ ਆਪਰੇਸ਼ਨ ਸਿਰਫ ਪੰਜ ਪਰਸੈਂਟ ਹੀ ਚੱਲ ਰਿਹਾ ਰੋ- ਰੋਜ਼ਾਨਾ ਦੇ ਮੁਕਾਬਲੇ, ਤੇ ਕੋਸ਼ਿਸ਼ ਹੈ ਜੀ ਦੁਪਹਿਰੋਂ ਬਾਅਦ ਆਪਾਂ ਆਪਰੇਸ਼ਨ ਸੁਚਾਰੂ ਰੂਪ ਨਾਲ ਥੋੜ੍ਹਾ ਵਧਾ ਕੇ ਚਲਾਈਏ।